ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ ਔਰ 5-6 ਦਿਨ ਦਾ ਟੂਰ ਹੈ। ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ, ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ, ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਮੌਜੂਦ ਹਾਂ ਇਸ ਵੇਲੇ ਨੈਸ਼ਨਲ ਹਾਈਵੇ 1 ਤੇ, ਜਿਹੜਾ ਕਿ ਪੀਏਪੀ ਚੌਂਕ ਤੋਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾਂਦਾ। ਔਰ ਕੁਦਰਤ ਦੀ ਕਰੋਪੀ ਐਸੀ ਹੈ ਕਿ ਪੂਰਾ ਪੰਜਾਬ ਤਰਾਹੀ ਤਰਾਹੀ ਕਰ ਰਿਹਾ ਤੇ ਹੁਣ ਭਾਰੀ ਬਰਸਾਤ ਹੋਣ ਕਰਕੇ ਜਿਹੜਾ ਚੁਗਿੱਟੀ ਦਾ ਫਲਾਈਓਵਰ ਹੈ, ਉਹ ਵੀ ਸਾਈਡਾਂ ਤੋਂ ਬੈਠਣਾ ਸ਼ੁਰੂ ਹੋ ਚੁੱਕਾ ਹੈ। ਤਸਵੀਰਾਂ ਨੇ ਚੁਗਿੱਟੀ ਫਲਾਈਓਵਰ ਦੀਆਂ, ਜਿੱਥੇ ਕਿ ਉਸ ਨੂੰ ਰਿਪੇਅਰ ਕੀਤਾ ਜਾ ਰਿਹਾ, ਮਿੱਟੀ ਪਾ ਕੇ ਉਸ ਦੇ ਜਿਹੜੇ ਖੱਡੇ ਸੀਗੇ ਉਸ ਨੂੰ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਮੌਕੇ ਤੇ ਮੌਜੂਦ ਹੈ। ਪੂਰੀ ਤਰ੍ਹਾਂ ਨਾਲ ਇਹਤਿਆਤਨ ਜਿਹੜੇ ਮਜ਼ਦੂਰ ਹੈਗੇ ਆ, ਉਹਨਾਂ ਕੋਲੋਂ ਇਹ ਖੱਡੇ ਜਿਹੜੇ ਹੈਗੇ ਭਰਵਾਏ ਜਾ ਰਹੇ ਨੇ। ਮੈਂ ਜੇ ਦੂਸਰੇ ਪਾਸੇ ਦੀ ਗੱਲ ਕਰਾਂ, ਸੜਕ ਦਾ ਜਿਹੜਾ ਦੂਸਰਾ ਪਾਸਾ, ਮੈਂ ਉਧਰਲੇ ਪਾਸੇ ਵੀ ਜਾ ਕੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਦੂਸਰੀ ਸਾਈਡ ਦਾ ਕੀ ਹਾਲ ਹੈ। ਦੂਸਰੀ ਸਾਈਡ ਦੀਆਂ ਤਸਵੀਰਾਂ ਵੀ ਕੁਝ ਉਸੇ ਤਰ੍ਹਾਂ ਦੀਆਂ ਹੀ ਜਾਪਦੀਆਂ ਨੇ, ਕਿਉਂਕਿ ਬੈਰੀਕੇਡ ਕਰਕੇ ਉਸ ਇਲਾਕੇ ਨੂੰ ਟ੍ਰੈਫਿਕ ਆਉਣ ਤੋਂ ਰੋਕਿਆ ਗਿਆ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਅਣਹੋਣੀ ਘਟਨਾ ਨਾ ਵਾਪਰ ਸਕੇ।
ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜੇ ਗੌਰ ਨਾਲ ਇਸ ਵੇਲੇ ਤਸਵੀਰ ਨੂੰ ਦੇਖੋ ਤਾਂ ਤੁਹਾਨੂੰ ਨਜ਼ਰ ਆਵੇਗਾ ਕਿ ਜਿਹੜਾ ਬੈਰੀਕੇਡਿੰਗ ਵਾਲਾ ਇਲਾਕਾ ਹੈਗਾ, ਹਲਕਾ ਹਲਕਾ ਨੀਚੇ ਨੂੰ ਬੈਠ ਚੁੱਕਾ ਹੈ ਔਰ ਕਿਸੇ ਵੇਲੇ ਵੀ ਇੱਥੇ ਅਣਹੋਣੀ ਘਟਨਾ ਵਾਪਰ ਸਕਦੀ ਹੈ, ਜਿਹਦੇ ਕਰਕੇ ਟ੍ਰੈਫਿਕ ਪੁਲਿਸ ਜਲੰਧਰ ਵੱਲੋਂ ਬੈਰੀਕੇਡਿੰਗ ਜਿਹੜੀ ਹੈਗੀ ਆ, ਉਹ ਇੱਥੇ ਵੀ ਕਰ ਦਿੱਤੀ ਗਈ ਹੈ। ਮੈਂ ਤਸਵੀਰਾਂ ਕੁਝ ਲਾਗਿਓਂ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਦੂਸਰਾ ਪਾਸਾ ਜਿੱਧਰ ਨੂੰ ਇਹ ਫਲਾਈਓਵਰ ਉੱਲਰਦਾ ਪਿਆ ਆ, ਉਹ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂ। ਤਰੇੜਾਂ ਜਿਹੜੀਆਂ ਸੜਕ ਦੇ ਵਿੱਚ ਜਿਹੜੀ ਦਰਾਰ ਹੈ ਜਿਹੜੀ, ਉਹ ਤੁਸੀਂ ਦੇਖ ਲਓ ਪਹਿਲਾਂ, ਦਰਾਰ ਆ ਚੁੱਕੀ ਹੈ। ਕਿਸੇ ਵੇਲੇ ਵੀ ਇਹ ਫਲਾਈਓਵਰ ਜਿਹੜਾ ਇਹ ਫਲਾਈਓਵਰ ਦਾ ਹਿੱਸਾ ਹੈਗਾ, ਕਿਸੇ ਵੇਲੇ ਵੀ ਇਹ ਦੂਸਰੀ ਸਾਈਡ ਨੂੰ ਉੱਲਰ ਸਕਦਾ ਹੈ। ਤੇ ਤਸਵੀਰਾਂ ਨੇ, ਮੈਂ ਕੁਝ ਤਸਵੀਰਾਂ ਆਪਣੇ ਸਾਥੀ ਨੂੰ ਕਹੂੰਗਾ ਦਿਖਾਉਣ ਦੀਆਂ ਕੋਸ਼ਿਸ਼ ਕਰ ਦੇਣ। ਹਾਲਾਂਕਿ ਨੀਚੇ ਗੱਡੀਆਂ ਹੀ ਜ਼ਰੂਰ ਖੜੀ ਹੈ, ਇਸ ਨੂੰ ਵੀ ਸ਼ਾਇਦ ਪਰੇ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਜੇ ਖੁਦਾ ਨਾ ਖਾਸਤਾ ਇਹ ਪੁਲ ਦਾ ਹਿੱਸਾ ਦੂਸਰੇ ਪਾਸੇ ਨੂੰ ਉੱਲਰਦਾ ਤੇ ਜਿਹੜੀ ਨੀਚੇ ਗੱਡੀ ਹੈ ਉਹ ਨੁਕਸਾਨੀ ਜਾ ਸਕਦੀ ਹੈ। ਤਾਂ ਇੱਕ ਜਿਹੜੀ ਕੰਧ ਕੀਤੀ ਗਈ ਆ, ਉਹਦੇ ਕਰਕੇ ਥੋੜਾ ਜਿਹਾ ਬਚਾਅ ਹੋ ਰਿਹਾ। ਇੱਕ ਦੂਸਰੇ ਪਾਸੇ ਫਲਾਈਓਵਰ ਦੇ ਇੱਕ ਕੰਕਰੀਟ ਦੀ ਕੰਧ ਜਿਹੜੀ ਹੈਗੀ ਆ, ਉਹ ਕੀਤੀ ਜਾ ਰਹੀ ਹੈ, ਕਿਉਂਕਿ ਇਹ ਵੀ ਪਤਾ ਲੱਗਿਆ ਕਿ ਇਸ ਪੁਲ ਨੂੰ ਥੋੜਾ ਜਿਹਾ ਚੌੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ NHAI ਵੱਲੋਂ, ਜਿਹਦੇ ਕਰਕੇ ਇਹ ਕੰਕਰੀਟ ਦੀ ਦੀਵਾਰ ਜਿਹੜੀ ਹੈਗੀ ਇੱਥੇ ਖੜੀ ਕੀਤੀ ਗਈ ਹੈ। ਔਰ ਦੂਸਰੇ ਪਾਸੇ ਤਸਵੀਰ ਇੱਕ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਇੱਕ ਕੰਕਰੀਟ ਦਾ ਜਿਹੜਾ ਵੱਡਾ ਟਰੱਕ ਹੈ, ਉਸ ਨੂੰ ਇੱਥੇ ਲਿਆਂਦਾ ਗਿਆ ਤਾਂ ਜੋ ਜਿਹੜੇ ਖੱਡੇ ਪਏ ਨੇ ਉਸ ਨੂੰ ਪੂਰਾ ਕੀਤਾ ਜਾ ਸਕੇ, ਉਸ ਨੂੰ ਭਰਿਆ ਜਾ ਸਕੇ, ਤਾਂ ਜੋ ਆਉਣ ਵਾਲੇ ਜਿਹੜੇ ਵਾਹਨ ਹੈਗੇ ਆ, ਗੱਡੀਆਂ ਹੈਗੀਆਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਥੇ ਬਚਾਇਆ ਜਾ ਸਕੇ। ਤਸਵੀਰਾਂ ਨੇ ਜਲੰਧਰ ਦੇ ਚਿੱਟੀ ਫਲਾਈਓਵਰ ਦੀਆਂ, ਜਿੱਥੇ ਕਿ ਕੰਕਰੀਟ ਪਾ ਕੇ ਉਸ ਨੂੰ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਇਸ ਕਰਕੇ ਹੋ ਰਿਹਾ ਕਿਉਂਕਿ ਲਗਾਤਾਰ ਬਰਸਾਤ ਹੋਣ ਕਰਕੇ ਜਿਹੜੀ ਹੈਗੀ ਆਸੇ ਪਾਸੇ ਦੀ ਉਸ ਨੂੰ ਢਾਹ ਲੱਗੀ ਹੈ, ਜਿਹਦੇ ਕਰਕੇ ਇਹ ਫਲਾਈਓਵਰ ਦੇ ਜਿਹੜੇ ਹਿੱਸੇ ਹੈਗੇ ਨੇ ਉਹ ਨੁਕਸਾਨੇ ਗਏ ਨੇ। ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਟੈਂਕਰ ਬੁਲਾਇਆ ਗਿਆ ਹੈ, ਜਿਹੜਾ ਕੰਕਰੀਟ ਨੂੰ ਮਿਕਸ ਕਰਦਾ ਹੈ, ਉਸ ਦੇ ਨਾਲ ਹੁਣ ਜਿਹੜੇ ਨੁਕਸਾਨੇ ਗਏ ਫਲਾਈਓਵਰ ਦੇ ਹਿੱਸੇ ਨੇ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ ਟ੍ਰੈਫਿਕ ਪੁਲਿਸ ਦੇ ਨਾਲ, ਜਿਹੜੇ ਇੱਥੇ ਅਧਿਕਾਰੀ ਆਏ ਨੇ ਇਹਨਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਇਸ ਵੇਲੇ ਜਿਹੜੇ ਮੀਂਹ ਦੇ ਨਾਲ ਨੁਕਸਾਨੇ ਗਏ ਫਲਾਈਓਵਰ ਦੇ ਹਿੱਸੇ ਨੇ, ਉਹਨਾਂ ਨੂੰ ਭਰਨ ਦੀ, ਉਹਨਾਂ ਨੂੰ ਪੱਕਿਆਂ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ, ਉਹ ਇੱਥੇ ਕੀਤੀ ਜਾ ਰਹੀ ਹੈ। ਤਸਵੀਰਾਂ ਨੇ Dainik Savera ਤੇ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਹੋਣ ਨਾਲ, ਲਗਾਤਾਰ ਬਾਰਿਸ਼ ਹੋਣ ਦੇ ਨਾਲ ਫਲਾਈਓਵਰ ਨੂੰ ਢਾਹ ਲੱਗੀ। ਢਾਹ ਲੱਗਣ ਦੇ ਨਾਲ ਫਲਾਈਓਵਰ ਦੇ ਕੁਝ ਹਿੱਸੇ ਜਿਹੜੇ ਹੈਗੇ ਆ, ਉਹ ਬੈਠ ਗਏ ਨੇ ਤੇ ਹੁਣ ਉਹਨਾਂ ਨੂੰ ਕੰਕਰੀਟ ਦੇ ਨਾਲ, ਸੀਮੈਂਟ ਵਾਲੀ ਕੰਕਰੀਟ ਦੇ ਨਾਲ ਪੱਕਿਆ ਕਰਨ ਦੀ ਕੋਸ਼ਿਸ਼ ਜਿਹੜੀ ਹੈ, ਉਹ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਇਸ ਵੇਲੇ ਚੁਗਿੱਟੀ ਫਲਾਈਓਵਰ ਦੀ ਰਿਪੇਅਰ ਦਾ ਕੰਮ ਜਿਹੜਾ ਹੈਗਾ, ਉਹ ਜੰਗੀ ਪੱਧਰ ਤੇ ਕੀਤਾ ਗਿਆ ਹੈ ਔਰ ਜਿੰਨਾ ਵੀ ਡਾਊਨਫਾਲ ਹੋਇਆ ਸੀਗਾ ਫਲਾਈਓਵਰ ਦਾ, ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਕੰਕਰੀਟ ਸੀਮੈਂਟ ਦੇ ਨਾਲ ਭਰਿਆ ਗਿਆ। ਔਰ ਇਸੇ ਤਰ੍ਹਾਂ ਜਿਹੜੇ ਇਸ ਰੋਡ ਦੇ ਉੱਤੇ ਫੋਕਲ ਪੁਆਇੰਟ ਤੱਕ ਖੱਡੇ ਪਏ ਨੇ, ਉਹ ਸਾਰੇ ਖੱਡੇ ਜਿਹੜੇ ਹੈਗੇ ਇਸੇ ਤਰ੍ਹਾਂ ਦੇ ਨਾਲ ਭਰੇ ਜਾਣੇ ਨੇ। ਔਰ ਜੇ ਇਸੇ ਤਰ੍ਹਾਂ ਮੀਂਹ ਵਰਦਾ ਰਿਹਾ ਤਾਂ ਕੋਈ ਵੱਡਾ ਹਾਦਸਾ ਵੀ ਜ਼ਰੂਰ ਵਾਪਰ ਸਕਦਾ ਹੈ। ਪਰ ਫਿਲਹਾਲ NHAI ਵੱਲੋਂ ਪੂਰੀ ਤਰ੍ਹਾਂ ਦੇ ਨਾਲ ਸੀਮੈਂਟ ਜਿਹੜੇ ਹੈਗੇ ਨੇ, ਉਹ ਭਰੇ ਜਾ ਰਹੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਦੁਰਘਟਨਾ ਨਾ ਵਾਪਰ ਸਕੇ। ਇਸੇ ਤਰ੍ਹਾਂ ਹੀ ਦੂਸਰੀ ਸਾਈਡ ਤੇ ਜਿਹੜਾ ਢਾਹ ਲੱਗੀ ਹੈ, ਉਸ ਨੂੰ ਵੀ ਇਸ ਸੀਮੈਂਟ ਕੰਕਰੀਟ ਦੇ ਨਾਲ ਭਰਿਆ ਜਾਣਾ ਤੇ ਲਗਾਤਾਰ NHAI ਵੱਲੋਂ ਕੰਮ ਜਿਹੜੇ ਹੈਗੇ ਫਲਾਈਓਵਰ ਦੇ ਕੀਤੇ ਜਾ ਰਹੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।